ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਖਾਣਾ ਅੱਜ ਬਾਹਰ ਨਹੀਂ ਬਣਾ ਸਕਦੇ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਦਿਨ ਰਾਤ, ਤੇ ਸਾਰਾ ਚੌਂਕਾ ਚੁੱਲ੍ਹਾ ਵੀ ਜਿਹੜਾ ਮੈਂ ਨਵਾਂ ਬਣਾਇਆ ਸੀ, ਸਾਰੀ ਮਿੱਟੀ ਮੁੱਟੀ ਉਹਦੀ ਖੁਰ ਗਈ ਹੈ। ਇਹਨੂੰ ਦੁਬਾਰਾ ਲਿਪਾ ਪੋਚੀ ਕਰਨੀ ਪੈਣੀ ਆ। ਤੇ ਅੱਜ ਦਾ ਖਾਣਾ ਆਪਾਂ ਅੰਦਰ ਰਸੋਈ 'ਚ ਹੀ ਬਣਾਵਾਂਗੇ, ਗੈਸ ਦੇ ਉੱਪਰ ਹੀ ਬਣਨਾ। ਤੇ ਗੋਭੀ ਬਣਨ ਲੱਗੀ ਹੈ ਜੀ, ਤੇ ਗੋਭੀ ਨੂੰ ਮੈਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕੇ ਉਬਾਲ ਲੈਣਾ 10 ਮਿੰਟ ਨਮਕ ਪਾ ਕੇ। ਇਹਦੇ ਨਾਲ ਇੱਕ ਤਾਂ ਇਹਦੀ ਸਾਰੀ ਗੰਦਗੀ ਸਾਫ਼ ਹੋ ਜੂਗੀ, ਕਿਉਂਕਿ ਇੱਕ ਬੇਮੌਸਮੀ ਜਿਹੀ ਹੈਗੀ ਆ ਤੇ ਚਲੋ ਵੇਖ ਕੇ ਚੀਜ਼ ਜੀਅ ਕਰ ਆਉਂਦਾ ਖਾਣ ਨੂੰ। ਨਾਲ ਬੱਚਿਆਂ ਲਈ ਬਣਨੀਆਂ ਫਰੈਂਚ ਫਰਾਈਜ਼। ਆਲੂ ਜਿਹੜੇ ਆ ਮੈਂ ਲੰਬੇ ਲੰਬੇ ਪਤਲੇ ਪਤਲੇ ਕੱਟ ਲਏ ਆ ਤੇ ਪਾਣੀ 'ਚ ਕੱਟ ਰਹੀ ਹਾਂ। ਇੱਕ ਵਾਰੀ ਇਹਨਾਂ ਨੂੰ ਧੋ ਲੈਣਾ ਵਾ ਠੰਡੇ ਪਾਣੀ 'ਚ, ਫਿਰ ਇੱਕ ਵਾਰੀ ਪਾਣੀ ਪਾ ਕੇ ਤੇ 5 ਮਿੰਟ ਵਾਸਤੇ, ਜ਼ਿਆਦਾ ਨਹੀਂ, ਸਿਰਫ 5 ਮਿੰਟ ਲਈ ਇਹਨਾਂ ਨੂੰ ਉਬਾਲਣਾ। ਨਮਕ ਥੋੜ੍ਹਾ ਜਿਹਾ ਪਾ ਲੈਣਾ, ਹਲਕਾ ਜਿਹਾ, ਤੇ ਫਿਰ ਇਹਨਾਂ ਦਾ ਪਾਣੀ ਜਿਹੜਾ ਆਪਾਂ ਨਿਚੋੜ ਲੈਣਾ ਵਾ ਜਦੋਂ ਉਬਲ ਗਏ ਆਲੂ। ਨਮਕ ਬਿਲਕੁਲ ਘੱਟ ਪਾਉਣਾ ਤੁਸੀਂ ਉਬਾਲਣ ਲੱਗਿਆਂ, ਤੇ ਜਿਹੜੀ ਗੋਭੀ ਆ ਉਹਦੇ 'ਚ ਵੀ ਥੋੜ੍ਹਾ ਜਿਹਾ ਨਮਕ ਹਲਕਾ ਜਿਹਾ ਪਾਉਣਾ, ਤਾਂ ਕਿ ਉਹਦੇ 'ਚ ਜਿਹੜਾ ਉਬਲਦੇ ਸਮੇਂ ਜਿਹੜੇ ਛੋਟੇ ਛੋਟੇ ਫੁੱਲ ਆਪਾਂ ਕੱਟੇ ਆ ਨਾ ਗੋਭੀ ਦੇ, ਉਹਨਾਂ 'ਚ ਨਮਕ ਜਿਹੜਾ ਵਾ ਚੰਗੀ ਤਰ੍ਹਾਂ ਰਚ ਮਿਚ ਜਾਏ। ਤੇ ਇਹਨਾਂ ਦੋਵੇਂ ਚੀਜ਼ਾਂ ਨੂੰ ਹੁਣ ਆਪਾਂ ਛਾਣ ਲੈਣਾ ਇਸ ਤਰ੍ਹਾਂ ਕਰਕੇ। ਆਲੂਆਂ ਨੂੰ ਆਪਾਂ 10 ਕੁ ਮਿੰਟ ਪੱਖੇ ਥੱਲੇ ਰਹਿਣ ਦੇਣਾ ਵਾ, ਇਹਨਾਂ ਦਾ ਜਿਹੜਾ ਵਾ ਪਾਣੀ ਜਿਹਾ ਨਿਚੜ ਜੇ ਚੱਜ ਨਾਲ ਤੇ ਥੋੜ੍ਹਾ ਜਿਹੜੇ ਠੰਡੇ ਹੋ ਜਾਣ। ਉਸ ਤੋਂ ਬਾਅਦ ਆਪਾਂ ਜਿਹੜੀ ਆ ਗੋਭੀ ਆ ਉਹਦਾ ਵੀ ਪਾਣੀ ਨਿਚੋੜ ਲਿਆ ਇਸ ਤਰ੍ਹਾਂ ਕਰਕੇ, ਉਬਾਲਾ ਆ ਗਿਆ ਸੀ ਇਹਨੂੰ ਵੀ। ਗੋਭੀ ਨੂੰ ਆਪਾਂ 10 ਤੋਂ 15 ਮਿੰਟ ਉਬਾਲ ਸਕਦੇ ਹਾਂ, ਬਟ ਜਿਹੜੇ ਆਲੂ ਫਰੈਂਚ ਫਰਾਈਜ਼ ਬਣਾਉਣੇ ਆ ਉਹ ਸਿਰਫ ਆਪਾਂ 5 ਮਿੰਟ ਵਾਸਤੇ ਹੀ ਉਬਾਲਣੇ ਆ। ਹੁਣ ਆਪਾਂ ਆਲੂਆਂ ਦੇ ਵਿੱਚ 10 ਤੋਂ 15 ਮਿੰਟ ਪਹਿਲਾਂ ਇਹਨਾਂ ਨੂੰ ਠੰਡੇ ਕਰਕੇ ਕੋਰਨ ਸਟਾਰਚ ਜਿਹੜਾ ਮੰਨ ਲਓ 2 ਵੱਡੇ ਚਮਚ ਆਪਾਂ ਪਾਉਣੇ ਆ, ਤੁਸੀਂ ਅਰਾਰੋਟ ਵੀ ਪਾ ਸਕਦੇ ਜੇ ਇਹਦੀ ਜਗ੍ਹਾ 'ਤੇ। ਨਮਕ ਤੇ ਲਾਲ ਮਿਰਚ ਟੇਸਟ ਦੇ ਅਕੋਰਡਿੰਗ ਪਾ ਲੈਣੀ ਆ। ਉਸ ਤੋਂ ਬਾਅਦ ਆਪਾਂ ਇਹਦੇ 'ਚ ਮਿਲਾਉਣਾ ਮੈਦਾ। ਵਿੱਚ ਆਪਾਂ ਹੁਣ ਪਾਣੀ ਨਹੀਂ ਮਿਕਸ ਕਰਨਾ। ਆਲੂ ਜਿੰਨੇ ਕੁ ਵੀ ਗਿੱਲੇ ਆ ਉਹਨਾਂ 'ਤੇ ਬਸ ਇੱਦਾਂ ਸੁੱਕੇ ਹੀ ਮਿਸ਼ਰਣ ਦੀ ਆਪਾਂ ਕੋਟਿੰਗ ਕਰਨੀ ਆ ਤੇ ਉਹਨਾਂ ਨੂੰ ਆਪਾਂ 10 ਕੁ ਮਿੰਟ ਰੱਖ ਦੇਣਾ ਵਾ। ਹੁਣ ਆਪਾਂ ਗੋਭੀ ਲਈ ਤੜਕਾ ਤਿਆਰ ਕਰ ਲੈਂਦੇ ਹਾਂ। ਕਾਲੀ ਮਿਰਚ ਕੁੱਟ ਲਈ, ਉਹਦੇ ਵਿੱਚ ਅਦਰਕ, ਲਸਣ ਤੇ ਕੜ੍ਹੀ ਪੱਤਾ ਪਾ ਕੇ ਕੁੱਟ ਲੈਣਾ ਵਾ ਆਪਾਂ, ਤੇ ਇਹ ਤੜਕਾ ਆਪਾਂ ਲਗਾਵਾਂਗੇ ਗੋਭੀ ਨੂੰ। ਇੱਧਰ ਆਪਾਂ ਜਿਹੜੇ ਫਰੈਂਚ ਫਰਾਈਜ਼ ਬਣਾਉਣੇ ਉਹਨਾਂ ਲਈ ਜਿਹੜਾ ਤੇਲ ਹੈ ਗਰਮ ਰੱਖ ਦਿੰਦੇ ਹਾਂ ਤੇ ਨਾਲ ਹੀ ਆਪਾਂ ਸਬਜ਼ੀ ਬਣਾਉਣੀ ਇੱਕ ਪਾਸੇ ਸਟਾਰਟ ਕਰ ਦਿੰਦੇ ਹਾਂ। ਇੱਕ ਪੀਸ ਪਹਿਲਾਂ ਆਪਾਂ ਬਣਾ ਕੇ ਵੇਖ ਲਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਬਾਅਦ ਵਿੱਚ ਮੈਨੂੰ ਪਛਤਾਵਾ ਹੋਇਆ ਵੀ ਮੈਨੂੰ ਹੋਰ ਜ਼ਿਆਦਾ ਬਣਾਉਣੇ ਚਾਹੀਦੇ ਸੀ, ਕਿਉਂਕਿ ਸਾਰੇ ਮਤਲਬ ਦੁਬਾਰਾ ਦੁਬਾਰਾ ਚੀਜ਼ ਮੰਗ ਰਹੇ ਸੀ। ਤੇ ਗੋਭੀ ਦੇ ਤੜਕੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਰਾਈ, ਇੱਕ ਇੱਕ ਛੋਟਾ ਚਮਚ, ਤੇ ਜਿਹੜਾ ਅਦਰਕ ਲਸਣ ਆਪਾਂ ਕੁੱਟਿਆ, ਕੜ੍ਹੀ ਪੱਤਾ ਉਹ ਪਾ ਲੈਣਾ। ਨਾਲ ਹੀ ਆਪਾਂ ਪਾ ਲੈਣਾ ਪਿਆਜ਼ ਤੇ ਇਹਨਾਂ ਨੂੰ 5 ਕੁ ਮਿੰਟ ਵਾਸਤੇ ਆਪਾਂ ਪਹਿਲਾਂ ਮੀਡੀਅਮ ਫਲੇਮ 'ਤੇ ਇਹਨੂੰ ਭੁੰਨ ਲਾਂਗੇ। ਉਸ ਤੋਂ ਬਾਅਦ ਆਪਾਂ ਲਾਲ ਮਿਰਚ, ਨਮਕ, ਹਲਦੀ, ਇਹ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਇਹਦੇ ਵਿੱਚ, ਮਿਕਸ ਕਰ ਲਾਂਗੇ ਇਹਨਾਂ ਸਾਰੀਆਂ ਚੀਜ਼ਾਂ ਨੂੰ। 3-4 ਚਮਚ ਮੰਨ ਲਓ ਪਾਣੀ ਪਾ ਕੇ ਮਿਕਸ ਕਰ ਲਾਂਗੇ। ਇਹਦੇ ਨਾਲ ਕੀ ਹੁੰਦਾ ਕਿ ਜਦੋਂ ਆਪਾਂ ਇੱਕਦਮ ਤੜਕੇ 'ਚ ਸਾਰਾ ਅਦਰਕ ਲਸਣ, ਸੌਰੀ, ਲੂਣ ਮਿਰਚ ਪਾਉਂਦੇ ਹਾਂ ਨਾ, ਤੇ ਇੱਕਦਮ ਸੜ ਜਿਹਾ ਜਾਂਦਾ ਵਾ, ਤੇ ਜੇ ਆਪਾਂ ਥੋੜ੍ਹਾ ਪਾਣੀ ਮਿਕਸ ਕਰਕੇ ਪਾਈਏ ਤਾਂ ਉਹ ਸੜਦਾ ਨਹੀਂ ਆ। ਆਲੂ ਵੀ ਆਪਾਂ ਪਾ ਲਏ ਤੜਕੇ ਦੇ ਵਿੱਚ ਤੇ ਨਾਲ ਹੀ ਆਪਾਂ ਜਿਹੜਾ ਹਲਦੀ ਸੀ, ਲਾਲ ਮਿਰਚ ਸੀ, ਨਮਕ ਸੀ, ਉਹ ਪਾ ਤਾ ਤੇ ਇੱਕ ਕੌਲੀ ਆਪਾਂ ਪਾਣੀ ਦੀ ਪਾ ਕੇ ਇਹਨਾਂ ਨੂੰ ਆਪਾਂ 10 ਤੋਂ 15 ਮਿੰਟ ਜਿਹੜਾ ਵਾ ਹੁਣ ਆਲੂਆਂ ਨੂੰ ਤੜਕੇ ਦੇ ਵਿੱਚ ਇਸ ਤਰ੍ਹਾਂ ਭੁੰਨ ਲੈਣਾ। ਤੇ ਇੱਕ ਸਾਈਡ 'ਤੇ ਆਪਾਂ ਫਰੈਂਚ ਫਰਾਈਜ਼ ਜਿਹੜੇ ਸੀ ਉਹ ਬਣਾ ਰਹੇ ਹਾਂ।
ਬਿਲਕੁਲ ਸੁੱਕੇ ਮਿਸ਼ਰਣ 'ਚ ਆਪਾਂ ਇਹਦੀ ਕੋਟਿੰਗ ਕਰਨੀ ਆ, ਪਾਣੀ ਇਹਨੂੰ ਬਿਲਕੁਲ ਨਹੀਂ ਲਗਾਉਣਾ ਹੈਗਾ। ਤੇ ਇਹਨੂੰ ਮੀਡੀਅਮ ਫਲੇਮ 'ਤੇ ਤੁਸੀਂ ਆਰਾਮ ਨਾਲ ਜਿਹੜਾ ਵਾ ਉਹ ਫਰਾਈ ਹੋਣ ਦੇਣਾ ਵਾ। ਤੁਸੀਂ ਜਿੰਨਾ ਤੁਸੀਂ ਮੀਡੀਅਮ ਫਲੇਮ 'ਤੇ ਇਹਨੂੰ ਵਧੀਆ ਫਰਾਈ ਕਰੋਗੇ, ਉਨਾ ਹੀ ਇਹ ਕਰੰਚੀ ਬਹੁਤ ਜ਼ਿਆਦਾ ਟੇਸਟੀ ਬਣਦੇ। ਤੁਸੀਂ ਇੱਕ ਵਾਰੀ ਟਰਾਈ ਕਰੋਗੇ ਨਾ, ਜਿਹੜੇ ਜਿਹੜੇ ਫਰੈਂਚ ਫਰਾਈਜ਼ ਖਾਂਦੇ ਆ, ਉਹ ਦੁਬਾਰਾ ਕਦੀ ਵੀ ਬਾਜ਼ਾਰੋਂ ਇਹ ਚੀਜ਼ ਨਹੀਂ ਲਿਆਉਣਗੇ, ਕਿਉਂਕਿ ਇੰਨੇ ਕੁ ਜ਼ਿਆਦਾ ਟੇਸਟੀ ਬਣਦੇ ਆ ਨਾ ਵੀ ਜੇ ਬੱਚੇ ਆਲੂ ਜਿਨ੍ਹਾਂ ਨੂੰ ਨਹੀਂ ਵੀ ਪਸੰਦ ਬੱਚਿਆਂ ਨੂੰ, ਉਹ ਵੀ ਮਤਲਬ ਨਾ ਮੰਗ ਮੰਗ ਕੇ ਖਾਣਗੇ, ਇੰਨੀ ਵਧੀਆ ਚੀਜ਼ ਬਣਦੀ ਆ। ਬਾਕੀ ਬਹੁਤ ਜਲਦੀ ਬਣਨ ਵਾਲੀ ਚੀਜ਼ ਆ, ਕੋਈ ਗੈਸਟ ਵੀ ਆਏ ਹੋਣ ਜਾਂ ਕੋਈ ਹਲਕਾ ਫੁਲਕਾ ਆਪਣੇ ਲਈ ਆਪਾਂ ਚਾਹ ਨਾਲ ਚੀਜ਼ ਬਣਾਉਣੀ ਹੋਵੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਇੱਧਰ ਜਿਹੜੇ ਆਪਣੇ ਆਲੂ ਆ, 10 ਤੋਂ 15 ਮਿੰਟ ਆਪਾਂ ਉਹਨਾਂ ਨੂੰ ਰਿੰਨ੍ਹ ਲਿਆ ਸੀ ਤੜਕੇ 'ਚ। ਹੁਣ ਆਪਾਂ ਜਿਹੜੀ ਗੋਭੀ ਉਬਾਲੀ ਹੋਈ ਆ, ਉਹ ਪਾ ਦੇਣੀ ਆ ਤੇ ਇਹਨੂੰ ਆਪਾਂ ਢੱਕਣ ਲਗਾ ਕੇ ਮੀਡੀਅਮ ਫਲੇਮ ਉੱਤੇ ਪਕਾਉਣਾ ਵਾ। ਅੱਧਾ ਕੁ ਘੰਟਾ ਸਬਜ਼ੀ ਨੂੰ ਲੱਗ ਹੀ ਜਾਂਦਾ ਵਾ ਪੱਕਦਿਆਂ ਤੇ ਸਬਜ਼ੀ ਆਪਣੀ ਬਹੁਤ ਸੋਹਣੀ ਬਣਦੀ ਹੈ। ਇਸ 'ਚ ਕੋਈ ਨਹੀਂ ਕਿ ਜੇ ਆਪਾਂ ਗੋਭੀ ਪਹਿਲਾਂ ਉਬਾਲ ਲਈਏ ਤਾਂ ਸ਼ਾਇਦ ਸਾਡੀ ਗਲ ਜਾਏਗੀ ਜਾਂ ਕਿੱਦਾਂ ਵਾ, ਨਹੀਂ, ਬੜੇ ਸੋਹਣੇ ਫਲਾਵਰ ਰਹਿੰਦੇ ਆ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਗੋਭੀ ਬੜੀ ਸਖਤ ਜਿਹੀ ਹੁੰਦੀ ਆ, ਬੇਮੌਸਮੀ ਹੁੰਦੀ ਆ ਤੇ ਇਸ ਕਰਕੇ ਇਹਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਹਾਂ, ਇੰਨਾ ਕੁ ਹੈ ਕਿ ਥੋੜ੍ਹੀ ਗੋਭੀ ਕਿਸੇ ਵੇਲੇ ਖਰਾਬ ਜਿਹੀ ਵੀ ਮਿਲਦੀ ਬਾਜ਼ਾਰਾਂ 'ਚ ਤੇ ਉਹ ਗੰਦਗੀ ਵਗੈਰਾ ਉਬਾਲਣ ਨਾਲ ਸਾਫ਼ ਹੋ ਜਾਂਦੀ ਆ। ਦੇਖੋ ਤੁਸੀਂ, ਫਰੈਂਚ ਫਰਾਈਜ਼ ਦਾ ਕਲਰ ਇੰਨਾ ਸੋਹਣਾ ਤੇ ਟੇਸਟ ਵੀ ਇਹਦਾ ਲਾਜਵਾਬ ਸੀ। ਬਸ ਇਹ ਸੀ ਕਿ ਜਿੰਨੇ ਚਿਰ ਨੂੰ ਬੱਚੇ ਆਏ ਸੀ, ਉਨੇ ਚਿਰ ਨੂੰ ਇਹ ਠੰਡੇ ਹੋ ਗਏ ਸੀ। ਮੈਂ ਥੋੜ੍ਹਾ ਟਾਈਮ ਨਾਲ ਹੀ ਪਹਿਲਾਂ ਬਣਾ ਕੇ ਰੱਖ ਲਏ ਤੇ ਬੱਚੇ ਕਹਿ ਰਹੇ ਸੀ ਵੀ ਮੰਮੀ ਹੋਰ, ਮੈਂ ਕਿਹਾ ਚਲੋ ਮੈਂ ਕੱਲ੍ਹ ਨੂੰ ਤੁਹਾਡੇ ਲਈ ਨਾ ਜ਼ਿਆਦਾ ਬਣਾ ਕੇ ਰੱਖੂੰਗੀ ਤੇ ਅੱਜ ਤੁਸੀਂ ਠੰਡੇ ਜਿੱਦਾਂ ਦੇ ਵੀ ਹੈਗੇ ਆ ਹੁਣ ਖਾ ਲਓ, ਕਿਉਂਕਿ ਮਗਰੇ ਮੈਨੂੰ ਇਹ ਸੀ ਮੈਂ ਥੋੜ੍ਹੀ ਥੋੜ੍ਹੀ ਰੋਟੀ ਦੇ ਦਾਂ ਤੇ ਥੋੜ੍ਹੇ ਥੋੜ੍ਹੇ ਉਹਨਾਂ ਨੂੰ ਆਏ ਸੀ, ਸਾਰਿਆਂ ਨੂੰ ਵੰਡੇ ਤੇ ਬਟ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਜਿਹੜਾ ਤੇਲ ਵਧਿਆ ਸੀ ਫਰੈਂਚ ਫਰਾਈਜ਼ ਤੋਂ, ਹੈ ਨਾ, ਤੇ ਉਹ ਆਪਾਂ ਇਸ ਤਰ੍ਹਾਂ ਕਰਕੇ ਕੱਚ ਦੇ ਜਾਰ 'ਚ ਮੈਂ ਹਮੇਸ਼ਾ ਰੱਖਦੀ ਹਾਂ। ਇਹਨੂੰ ਆਪਾਂ ਫਿਰ ਤੜਕੇ ਤੁੜਕੇ 'ਚ ਵਰਤ ਲਈਦਾ। ਬਰਤਨ ਆਪਣੇ ਹਮੇਸ਼ਾ ਨਾਲੋਂ ਨਾਲ ਜਿਹੜੇ ਆ ਸਾਫ਼ ਕਰਦੇ ਜਾਓ, ਨਹੀਂ ਤੇ ਬਰਤਨ ਜਿਹੜੇ ਉਹਨਾਂ ਦਾ ਫਿਰ ਢੇਰ ਜਮ੍ਹਾਂ ਹੋ ਜਾਂਦਾ ਵਾ ਤੇ ਕਈ ਵਾਰੀ ਵੇਖ ਕੇ ਮਨ ਹੁੰਦਾ ਵੀ ਹੁਣ ਅਜੇ ਬਾਅਦ ਵਿੱਚ ਹੀ ਕਰਾਂਗੇ ਤੇ ਮਤਲਬ ਇੱਦਾਂ ਹੀ ਕੰਮ ਫਿਰ ਵੱਧਦਾ ਜਾਂਦਾ ਵਾ। ਤੇ ਹਮੇਸ਼ਾ ਸਿੰਕ ਵੀ ਜਿਹੜੀ ਆ ਉਹ ਆਪਣੀ ਸਾਫ਼ ਸੁਥਰੀ ਰੱਖੋ, ਕਿਉਂਕਿ ਸਾਰੀਆਂ ਸਫਾਈ ਵੇਖ ਕੇ ਨਾ ਆਪਾਂ ਨੂੰ ਹੀ ਵਧੀਆ ਲੱਗਦਾ ਵਾ, ਨਹੀਂ ਤੇ ਕਿਚਨ 'ਚ ਜਿੰਨੀ ਗੰਦਗੀ ਹੋਵੇ ਉਨਾ ਹੀ ਆਪਾਂ ਨੂੰ ਲੱਗਦਾ ਆਪਾਂ ਬਿਮਾਰ ਹੋ ਗਏ ਆ। ਉਹ ਮਿਸ਼ਰਣ ਜਿਹੜਾ ਫਰੈਂਚ ਫਰਾਈਜ਼ ਦਾ ਵਧਿਆ ਸੀ ਆਟਾ ਜਿਹਾ, ਉਹ ਵੀ ਆਪਾਂ ਇਹਦੇ 'ਚ ਪਾ ਲਿਆ ਮੈਦਾ ਤੇ ਨਾਲ ਹੀ ਆਪਾਂ ਹੋਰ ਮੈਦਾ ਪਾ ਕੇ ਇਹ 'ਚ ਪਾਇਆ ਯੀਸਟ, ਅੱਧਾ ਚਮਚ ਨਮਕ, 2 ਚਮਚ ਖੰਡ ਤੇ ਗਰਮ ਦੁੱਧ ਦੇ ਨਾਲ ਆਪਾਂ ਇਹਨੂੰ ਗੁੰਨ ਲੈਣਾ। ਯੀਸਟ ਖਮੀਰ ਹੁੰਦਾ ਜਿਹਦੇ ਨਾਲ ਬ੍ਰੈਡ ਬਣਾਉਂਦੇ ਆ। ਇਹ ਸਾਰਾ ਬ੍ਰੈਡ ਦਾ ਹੀ ਮਿਸ਼ਰਣ ਆ। ਇਹਨੂੰ ਤੁਸੀਂ ਇਹ ਤੋਂ ਬ੍ਰੈਡ ਬਣਾਉਣਾ ਚਾਹੋ ਤੇ ਬ੍ਰੈਡ ਬਣਾ ਸਕਦੇ ਜੇ। ਮੈਂ ਬ੍ਰੈਡ ਰੋਟੀ ਬਣਾਈ ਸੀ ਕਿਉਂਕਿ ਗੋਭੀ ਦੀ ਸਬਜ਼ੀ ਸੀ ਤੇ ਇੱਕ ਨਾ ਬਹੁਤ ਜ਼ਿਆਦਾ ਟੇਸਟੀ ਇਹ ਰੋਟੀ ਇੱਦਾਂ ਬਣਦੀ ਆ, ਬਣਦਾ ਸਿਰਫ ਬ੍ਰੈਡ ਵਰਗਾ ਇਹਦਾ ਟੇਸਟ ਆਉਂਦਾ ਵਾ ਤੇ ਬਹੁਤ ਵਧੀਆ ਬਣਦੀ ਆ। ਪਹਿਲਾਂ ਇਹਨੂੰ ਗੁੰਨ ਕੇ ਆਪਾਂ 20 ਕੁ ਮਿੰਟ ਲਈ ਰੱਖ ਦੇਣਾ ਤੇ ਆਹ ਵੇਖੋ ਫੁੱਲ ਗਿਆ ਆਟਾ ਆਪਣਾ। ਹੁਣ ਇਹਨੂੰ ਆਪਾਂ ਦੁਬਾਰਾ 2-3 ਚਮਚ ਘਿਓ ਦੇ ਪਾ ਕੇ ਚੰਗੀ ਤਰ੍ਹਾਂ 10 ਤੋਂ 15 ਮਿੰਟ ਹੱਥ ਨਾਲ ਮਸਲ ਮਸਲ ਕੇ ਇਹਨੂੰ ਨਰਮ ਕਰ ਲੈਣਾ ਵਾ।
ਤੇ ਇਹਨੂੰ ਆਪਾਂ ਫਿਰ 10 ਤੋਂ 20 ਮਿੰਟ ਵਾਸਤੇ, ਜੇ ਵੱਧ ਸਮਾਂ ਹੋਵੇ ਭਾਵੇਂ ਤੁਸੀਂ 1 ਘੰਟੇ ਲਈ ਵੀ ਰੱਖ ਲਓ, ਓਨਾ ਹੀ ਵਧੀਆ ਏ। ਫਿਰ ਬ੍ਰੈਡ ਜੇ ਤੇ ਬਣਾਉਣੇ ਆ ਨਾ, ਫਿਰ 1 ਘੰਟਾ ਰੱਖੋ, ਇਹ ਵਧੀਆ ਆਟਾ ਫੁੱਲ ਜਾਂਦਾ ਤੇ ਬਹੁਤ ਸੋਹਣੇ ਬ੍ਰੈਡ ਬਣਦੇ ਆ। ਤੇ ਜਿਵੇਂ ਹੁਣ ਮੈਂ ਤਾਂ ਰੋਟੀ ਬਣਾਉਣੀ ਸੀ ਤੇ ਮੇਰੇ ਕੋਲ ਟਾਈਮ ਵੀ ਥੋੜ੍ਹਾ ਸੀ, ਬੱਚੇ ਆਉਣ ਵਾਲੇ ਸੀ, ਮੈਂ ਇਹਨੂੰ ਬਸ 20 ਕੁ ਮਿੰਟ ਵਾਸਤੇ ਹੀ ਰੱਖਿਆ ਸੀ ਦੁਬਾਰਾ ਤੋਂ। ਤੇ ਨਾਲ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਚਨ। ਮੈਂ ਆਪਣੇ ਕਿਚਨ ਦੀ ਪੂਰੀ ਡੀਪ ਕਲੀਨਿੰਗ ਕੀਤੀ ਹੈ। ਇੱਧਰ ਸਾਈਡ 'ਤੇ ਸਾਰੇ ਛਾਨਣੇ ਲੱਗੇ ਹੋਏ ਸੀ ਤੇ ਮੇਰਾ ਹੱਥ ਨਹੀਂ ਸੀ ਪਹੁੰਚਦਾ ਉੱਪਰ ਤਾਈਂ। ਉੱਪਰਲੇ ਖਾਨੇ ਜਿਹੜੇ ਖਾਲੀ ਪਏ ਰਹਿੰਦੇ ਸੀ ਤੇ ਮੇਰੇ ਖਿਲਾਰਾ ਪਿਆ ਰਹਿੰਦਾ ਸੀ ਸੈਲਫ 'ਤੇ। ਇਹ ਜਿਹੜੇ ਛੋਟਾ ਛਾਨਣਾ, ਇਹਦਾ ਮੈਂ ਇੱਕ ਸੈਲਫ ਵਿੱਚੋਂ ਕੱਢਤੀ ਆ ਤੇ ਇਸ ਤਰ੍ਹਾਂ ਇਹ 'ਚ ਮੈਂ ਸੌਦੇ ਸਾਦੇ ਵਾਲੇ ਡੱਬੇ ਰੱਖ ਲਏ ਆ ਤੇ ਜਿਹੜੀ ਇੱਕ ਸੈਲਫ ਕੱਢੀ ਸੀ ਇੱਥੇ ਲਾ ਕੇ, ਇਹ 'ਚ ਨਾਲ ਨਾਲ ਜਿਹੜੇ ਬਰਤਨ ਥਾਲੀਆਂ ਥੂਲੀਆਂ ਇੱਥੇ ਟੰਗੀ ਜਾਈਦੀਆਂ ਗਿੱਲੀਆਂ, ਤੇ ਆਹ ਵੱਡਾ ਛਾਨਣਾ ਇੱਥੇ ਲਾ ਲਿਆ, ਇੱਥੇ ਆਪਣੀ ਸੈਟਿੰਗ ਕੀਤੀ ਆ। ਬਰਤਨ ਮੈਂ ਸਿਰਫ ਓਨੇ ਹੀ ਕਿਚਨ 'ਚ ਰੱਖੇ ਆ ਜਿੰਨੇ ਸਾਡੇ ਡੇਲੀ ਯੂਜ਼ ਵਾਸਤੇ ਜ਼ਰੂਰੀ ਆ। ਬਾਕੀ ਇਹ ਸਭ ਜਿਹੜੇ ਮੈਂ ਧੋਤੇ ਵੀ ਇਹਨਾਂ 'ਚੋਂ ਜਿਹੜੇ ਮੈਨੂੰ ਨਹੀਂ ਚਾਹੀਦੇ, ਉਹ ਸਭ ਮੈਂ ਰੱਖ ਦੇਣੇ ਆ। ਕੁਝ ਮੈਂ ਬਹੁਤ ਸਾਰੇ ਜਿਹੜੇ ਬਰਤਨ ਮੈਂ ਐਵੇਂ ਬਾਹਰ ਰੱਖੇ ਸੀ, ਉਹ ਸਾਰੇ ਮੈਂ ਰੱਖ ਦਿੱਤੇ ਹੋਏ ਆ, ਕਿਉਂਕਿ ਜਿੰਨਾ ਖਿਲਾਰਾ ਘੱਟ ਹੋਊਗਾ, ਜਿੰਨਾ ਆਪਾਂ ਨੂੰ ਨਾ ਸਮਾਨ ਖਿਲਰਿਆ ਖਿਲਰਿਆ ਘੱਟ ਦਿਸੂਗਾ, ਓਨਾ ਹੀ ਆਪਾਂ ਤੰਦਰੁਸਤ ਰਵਾਂਗੇ। ਕੰਮ ਕਰਨ ਨੂੰ ਵੀ ਓਨਾ ਹੀ ਜ਼ਿਆਦਾ ਜੀਅ ਕਰਦਾ ਵਾ। ਤੇ ਦੇਖੋ ਸਾਰੇ ਥੱਲੇ ਵੀ ਕਲੀਨਿੰਗ, ਕਿਉਂਕਿ ਮੇਰੇ ਅਜੇ ਬਾਕਸ ਵਗੈਰਾ ਨਹੀਂ ਬਣੇ ਹੋਏ ਤੇ ਇਸ ਲਈ ਇੱਦਾਂ ਸਾਰਾ ਓਪਨ ਹੀ ਹੈਗਾ ਵਾ। ਪਰ ਜੇ ਸਫਾਈ ਰਵੇ ਫਿਰ ਓਪਨ ਵੀ ਜ਼ਿਆਦਾ ਬੁਰਾ ਨਹੀਂ ਲੱਗਦਾ ਹੈਗਾ। ਪਰ ਮੇਰੇ ਬਰਤਨ ਬੁਰਤਨ ਇੰਨੇ ਜ਼ਿਆਦਾ ਬਾਹਰ ਖਿਲਰੇ ਸੀ ਕਿ ਮੈਨੂੰ ਸਫਾਈ ਰੱਖਣੀ ਔਖੀ ਲੱਗਦੀ ਸੀ। ਮੈਂ ਬਾਰ-ਬਾਰ ਸੋਚਦੀ ਸੀ ਮੈਂ ਕੀ ਕਰਾਂ, ਮਤਲਬ ਮੈਂ ਖਿਲਾਰਾ ਸਾਂਭਣ ਦੀ ਕੋਸ਼ਿਸ਼ ਕਰਦੀ ਸੀ ਤੇ ਉਹ ਓਨੇ ਦਾ ਓਨਾ ਹੀ ਰਹਿੰਦਾ ਸੀ। ਆਹ ਡੱਬਾ ਸਟੀਲ ਦਾ, ਇਹਦੇ 'ਚ ਆਪਾਂ ਪੌਣੇ ਪਾਣੇ ਰੱਖੇ ਆ ਸਾਰਾ। ਤੇ ਆਹ ਵਾ ਜੀ ਤੰਦਰਾ ਸਾਡੇ ਕਿਚਨ ਨੂੰ, ਇਹਦੀ ਹਵਾ ਦੀ ਕ੍ਰੋਸਿੰਗ, ਮਤਲਬ ਤੰਦਰਾ ਕਾਫੀ ਵੱਡਾ ਵਾ ਤੇ ਵਧੀਆ ਏਅਰ ਹੀ ਹੈਗੀ ਆ ਕਿਚਨ ਸਾਡੀ, ਮਤਲਬ ਹਵਾਦਾਰ ਹੈ, ਕੋਈ ਇਹ 'ਚ ਇਹ ਨਹੀਂ ਵੀ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ, ਪਰ ਫਿਰ ਵੀ ਬਾਹਰ ਨਾਲ ਦੀ ਗੱਲ ਨਹੀਂ ਹੁੰਦੀ, ਕਿਉਂਕਿ ਬਾਹਰ ਆਪਾਂ ਹੁਣ ਜੱਟ ਬੂਟ ਬੰਦੇ ਹਾਂ, ਆਪਾਂ ਨੂੰ ਬਾਹਰ ਹੀ ਕੰਮ ਕਰਨਾ ਜਿਹੜਾ ਵਾ ਉਹ ਜ਼ਿਆਦਾ ਵਧੀਆ ਲੱਗਦਾ। ਪਰ ਹੁਣ ਮਜਬੂਰੀ ਆ, ਮੀਂਹ ਕਣੀ ਦਾ ਟਾਈਮ ਹੈ ਤੇ ਫਿਰ ਤੁਹਾਨੂੰ ਪਤਾ ਗੈਸ ਇਹਨਾਂ ਕੰਮਾਂ ਲਈ ਆ ਵੀ ਚਲੋ ਐਮਰਜੈਂਸੀ 'ਚ ਆਪਾਂ ਕੰਮ ਕਰ ਸਕੀਏ। ਤੇ ਇਸ ਤਰ੍ਹਾਂ ਮੈਂ ਕਿਚਨ 'ਚ ਲਗਾ ਲੈਂਦੀ ਹਾਂ ਲਾਗੇ ਦੋ ਚੇਅਰ ਕਿ ਚਲੋ ਜਿਹੜਾ ਕੋਈ ਫ੍ਰੀ ਹੈ ਮੇਰੇ ਲਾਗੇ ਬਹਿ ਜੇ, ਮੈਂ ਕੰਮ ਕਰਾਂ, ਕੋਈ ਨਾਲ ਬੰਦੇ ਗੱਲਾਂ ਬਾਤਾਂ ਕਰਦਾ ਰਹੇ, ਕਿਉਂਕਿ ਸਾਰੀ ਦਿਹਾੜੀ ਇਕੱਲੇ ਰਹਿ ਰਹਿ ਵੀ ਬੰਦੇ ਦਾ ਮਨ ਅੱਕ ਜਾਂਦਾ ਵਾ। ਤੇ ਬੱਚੇ ਵੀ ਆ ਗਏ ਸੀ ਹੁਣ ਸਕੂਲੋਂ। ਤੇ ਦੁੱਧ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਅਸੀਂ ਲੈਂਦੇ ਹਾਂ ਮੁੱਲ, ਤੇ ਸਰ ਲੈ ਕੇ ਆਉਂਦੇ ਆ, ਆਉਂਦੇ ਦੁੱਧ। ਤੇ ਨਾਲ ਹੀ ਮੈਂ ਕਿਹਾ ਚਲੋ ਪਹਿਲਾਂ ਆਪਾਂ ਦੁੱਧ ਨੂੰ ਉਬਾਲਾ ਦਵਾ ਲਈਏ। ਤੇ 1 ਕਿੱਲੋ ਦੁੱਧ ਮੈਂ ਅੱਜ ਕੱਚਾ ਐਕਸਟਰਾ, ਮਤਲਬ ਇਹਦੇ ਚੋਂ ਕੱਢ ਲੈਣਾ ਵਾ। ਇਹਦਾ ਆਪਾਂ ਬਣਾਵਾਂਗੇ ਪਨੀਰ। ਉਬਾਲੇ ਹੋਏ ਦੁੱਧ ਦਾ ਜਿਹੜਾ ਆਪਾਂ ਪਨੀਰ ਬਣਾਉਂਦੇ ਹਾਂ ਤੇ ਕੱਚੇ ਦੁੱਧ ਦਾ ਪਨੀਰ, ਇਹਨਾਂ ਦੋਵਾਂ 'ਚ ਬਹੁਤ ਜ਼ਿਆਦਾ ਫਰਕ ਆ ਪਨੀਰ ਬਣਾਉਣ 'ਚ। ਇਹ ਪਨੀਰ ਜੇ ਤੁਸੀਂ ਕੱਚੇ ਦੁੱਧ ਦਾ ਬਣਾਓਗੇ, ਬਿਲਕੁਲ ਜਿਵੇਂ ਤੁਸੀਂ ਬਾਜ਼ਾਰੋਂ ਪਨੀਰ ਲਿਆਉਂਦੇ ਜੀ ਨਾ, ਉਹਦੇ ਮਤਲਬ ਉਹ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ, ਇੰਨਾ ਵਧੀਆ ਬਣਦਾ। ਤੇ ਆਹ ਬਿੱਲੀ ਜਿਹੜੀ ਆ ਤੰਦਰੇ 'ਚ ਬੈਠੀ ਰਹਿੰਦੀ ਆਣ ਕੇ ਬਾਰ-ਬਾਰ, ਇਹਨੂੰ ਹੁੰਦਾ ਕਿਸੇ ਬਾਰੀ ਖੁੱਲ੍ਹ ਜੇ, ਮੈਂ ਰਸੋਈ 'ਚ ਵੜ ਜਾਂ ਤੇ ਖਾ ਲਾਂ ਚੀਜ਼ੀਆਂ ਚੂਜ਼ੀਆਂ। ਤੇ ਮਾਊ ਮਾਊ ਕਰਦੀ ਰਹਿੰਦੀ ਆ। ਇਹਨੇ ਤਿੰਨ ਚਾਰ ਟਾਈਮ ਜਦੋਂ ਖਾਣਾ ਬਣਾਓ, ਇਹਨੇ ਇਹਦੀ ਆਖਣਾ ਵੀ ਪਹਿਲਾਂ ਮੇਰਾ ਹਿੱਸਾ ਮੈਨੂੰ ਫੜਾ ਦਿਓ। ਤੇ ਆਹ ਬੱਚਿਆਂ ਲਈ ਹੁਣ ਚੱਲ ਚੱਲਿਆ ਸੀ ਸਮਾਨ। ਇਹਨਾਂ ਨੇ ਆਹ ਵੇਖੋ ਥੋੜ੍ਹੇ ਥੋੜ੍ਹੇ ਸਾਰਿਆਂ ਨੂੰ ਮਿਲੇ ਸੀ, ਖਾ ਕੇ ਤੇ ਖੁਸ਼ ਹੋ ਗਿਆ ਸੀ। ਮੰਨੂ ਸਾਡਾ ਤੇ ਬਸ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਹੁਣ ਆਪਾਂ ਬਣਾ ਰਹੇ ਸੀ ਜੀ ਬ੍ਰੈਡ ਰੋਟੀ, ਇਹਨੂੰ ਤੁਸੀਂ ਕਹਿ ਲਓ ਸਿੱਧੇ ਸ਼ਬਦਾਂ 'ਚ।
ਤੇ ਮਨੂ ਆਇਆ ਸੀ ਦੁਬਾਰਾ ਲੈਣ ਵਾਸਤੇ, ਮੈਂ ਕਿਹਾ ਨਹੀਂ ਬੇਟਾ, ਖਤਮ ਹੈ, ਥੋੜ੍ਹੇ ਜਿਹੇ ਮੈਂ ਬਣਾਏ ਸੀ। ਤੇ ਮੈਨੂੰ ਇਹ ਵੀ ਆ ਵੀ ਚਲੋ ਜ਼ਿਆਦਾ ਤਲੀ ਚੀਜ਼ ਵੀ ਜਿਹੜੀ ਆ ਨਹੀਂ ਚਾਹੀਦੀ। ਬਸ ਇਹ ਲਾਰਾ ਲਾ ਕੇ ਵੀ ਕੱਲ੍ਹ ਨੂੰ ਬਣਾਉਂਗੀ, ਉਹਨੂੰ ਮੈਂ ਥੋੜ੍ਹਾ ਟਾਲਤਾ ਸੀ। ਮੈਂ ਕੱਲ੍ਹ ਦੀ ਕੱਲ੍ਹ ਨੂੰ ਵੇਖੀ ਜਾਊਗੀ। ਤੇ ਹੁਣ ਆਪਾਂ ਨਾਲ ਹੀ ਰੋਟੀ ਬਣਾ ਲੈਂਦੇ ਹਾਂ। ਰੋਟੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਪਰ ਇਹ ਹਾਂ, ਇਹ ਗੱਲ ਹੈਗੀ ਵੀ ਇਹਨੂੰ ਡੇਲੀ ਨਾ ਬਣਾਓ, ਕਿਤੇ ਇੱਦਾਂ ਹੋ ਗਿਆ ਵੀ ਹਫ਼ਤੇ 'ਚ ਇੱਕ ਦੋ ਵਾਰ ਇਹੋ ਜਿਹੀ ਚੀਜ਼ ਟਰਾਈ ਕਰ ਲਈ, ਕਿਉਂਕਿ ਜਿੰਨਾ ਮਾਡਰਨ ਚੀਜ਼ਾਂ ਆਪਾਂ ਖਾਂਦੇ ਹਾਂ, ਉਨਾ ਹੀ ਕਿਸੇ ਵੇਲੇ ਆਪਣੀ ਸਿਹਤ ਦਾ ਨੁਕਸਾਨ ਹੋ ਜਾਂਦਾ ਵਾ। ਨਾਲ ਆਪਣੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਆ। ਇਸ ਤਰੀਕੇ ਨਾਲ ਤੁਸੀਂ ਬਣਾਇਓ, ਗੋਭੀ ਬਹੁਤ ਵਧੀਆ ਬਣਦੀ, ਬਹੁਤ ਟੇਸਟੀ ਬਣਦੀ ਆ। ਤੇ ਨਾਲ ਆਪਾਂ ਇਹ 'ਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਦਿੱਤਾ ਵਾ, ਨਾਲ ਬ੍ਰੈਡ ਰੋਟੀ ਰੱਖਤੀ ਆ ਤੇ ਥੋੜ੍ਹਾ ਜਿਹਾ ਆਪਾਂ ਦੇ ਦਾਂਗੇ ਚਟਪਟਾ ਅਚਾਰ ਬੱਚਿਆਂ ਨੂੰ, ਤਾਂ ਕਿ ਉਹਨਾਂ ਦਾ ਲੰਚ ਜਿਹੜਾ ਵਾ ਬਹੁਤ ਵਧੀਆ ਹੋ ਜੇ। ਤੇ ਆਹ ਲਓ ਜੀ, ਬਣ ਗਈ ਸਾਡੀ ਬ੍ਰੈਡ ਰੋਟੀ। ਇੱਥੋਂ ਤੱਕ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਜੇ ਇੱਥੋਂ ਤੱਕ ਵੇਖ ਲਈ ਏ ਤੇ ਪਲੀਜ਼ ਕਿਰਪਾ ਕਰਕੇ ਜੁੜੇ ਜ਼ਰੂਰ ਰਹਿਣਾ, ਕਿਉਂਕਿ ਅਜੇ ਆਪਾਂ ਪਨੀਰ ਪਨਾਰ ਸਾਰਾ ਕੁਝ ਬਣਾਉਣਾ ਵਾ। ਤੇ ਆਹ ਵੇਖੋ, ਮੇਰੇ ਲਈ ਬਸ ਆਹੀ ਹਿੱਸਾ ਬਚਿਆ ਸੀ ਰੋਟੀ ਦਾ, ਤੇ ਮੈਂ ਓਨੀ ਕੁ ਸਬਰ ਖਾ ਕੇ, ਸਬਰ ਸ਼ੁਕਰ ਕਰਕੇ, ਪਾਣੀ ਪੀ ਕੇ, ਤੇ ਹੁਣ ਆਪਾਂ ਆਖਿਆ ਚਲੋ ਪਨੀਰ ਬਣਾ ਲੈਂਦੇ ਹਾਂ। ਕਿੱਲੋ ਜਿਹੜਾ ਆਪਾਂ ਦੁੱਧ ਰੱਖਿਆ ਸੀ, ਹੁਣ ਇਸ ਦੁੱਧ ਨੂੰ ਆਪਾਂ ਗਰਮ ਕਰਨਾ, ਉਬਾਲਾ ਨਹੀਂ ਦਵਾਉਣਾ, ਗਰਮ ਕਰਨਾ ਵਾ। ਗਰਮ ਆਪਾਂ ਇੱਦਾਂ ਜਿਵੇਂ ਗਰਮ ਚਾਹ ਪੀਂਦੇ ਹਾਂ ਨਾ, ਇੰਨਾ ਗਰਮ ਇਸ ਦੁੱਧ ਨੂੰ ਕਰ ਲੈਣਾ ਵਾ। ਪਾਈਆ ਕੁ ਆਪਾਂ ਪਾਣੀ ਲੈ ਲਿਆ ਵਾ, ਇੱਕ ਆਹ ਕੜਛੀ ਆਪਾਂ ਪਾ ਲੈਣੀ ਸਿਰਕਾ, ਚਿੱਟਾ ਸਿਰਕਾ, ਜਿਵੇਂ ਸਿੰਪਲ ਸਿਰਕਾ ਜਿਹੜਾ ਹੁੰਦਾ ਨਾ, ਵਾਈਟ ਵਿਨੇਗਰ, ਉਹ ਪਾ ਲੈਣਾ ਤੇ ਇਹਨੂੰ ਹੌਲੀ ਹੌਲੀ ਦੁੱਧ ਦੇ ਵਿੱਚ ਮਿਕਸ ਕਰ ਲੈਣਾ। ਗੈਸ ਆਪਾਂ ਬੰਦ ਕਰ ਲੈਣੀ ਜਦੋਂ ਦੁੱਧ ਗਰਮ ਹੋ ਗਿਆ, ਤੇ ਫਿਰ ਉਹਦੇ ਵਿੱਚ ਇਹ ਸਿਰਕੇ ਵਾਲਾ ਪਾਣੀ ਆਪਾਂ ਹੌਲੀ ਹੌਲੀ ਮਿਕਸ ਕਰੀ ਜਾਣਾ ਵਾ। ਤੇ ਮਤਲਬ ਜਿੱਦਾਂ ਜਿੱਦਾਂ ਆਪਾਂ ਮਿਕਸ ਕਰੀ ਜਾਵਾਂਗੇ, ਪਨੀਰ ਆਪਣਾ ਹੌਲੀ ਹੌਲੀ ਬਣਨਾ ਉਹਦਾ ਦੁੱਧ ਦਾ ਸਟਾਰਟ ਹੋ ਜਾਣਾ ਵਾ। ਤੇ ਬਹੁਤ ਵਧੀਆ ਪਨੀਰ, ਮਿੱਠਾ ਪਨੀਰ ਬਣਦਾ ਵਾ। ਚਾਹੇ ਬੱਚਿਆਂ ਨੂੰ ਤੁਸੀਂ ਕੱਚਾ ਹੀ ਨਮਕ ਲਾ ਕੇ ਖਵਾ ਦਿਓ, ਬਹੁਤ ਵਧੀਆ ਚੀਜ਼ ਬਣਦੀ ਆ। ਬੋਲ ਬੋਲ ਕੇ ਮੈਨੂੰ ਸਾਹ ਵੀ ਚੜ੍ਹ ਜਾਂਦਾ ਵਾ। ਬਾਕੀ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵਾ। ਬਾਕੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਮਤਲਬ ਵਧੀਆ ਤੋਂ ਵਧੀਆ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂ, ਮੇਰੀਆਂ ਛੋਟੀਆਂ ਭੈਣਾਂ, ਬੱਚੀਆਂ ਜਿਹੜੀਆਂ ਕੰਮ ਸਿੱਖਣ ਦੀਆਂ ਚਾਹਵਾਨ ਆ, ਉਹ ਸਿੱਖ ਸਕਣ। ਤੇ ਇੱਕ ਪਰਨਾ ਲਾ ਕੇ ਛਾਨਣੀ ਦੇ ਵਿੱਚ ਕੋਈ ਵੀ ਪੋਣਾ ਪਤਲਾ ਜਿਹਾ, ਤੇ ਆਪਾਂ ਪਨੀਰ ਜਿਹੜਾ ਉਹਦੇ ਥਾਣੀ ਇੱਦਾਂ ਛਾਣ ਲੈਣਾ ਵਾ। ਤੇ ਇਹਨੂੰ ਹੁਣ ਆਪਾਂ ਬੰਨ੍ਹ ਕੇ, ਇੱਦਾਂ ਪੋਟਲੀ ਜਿਹੀ ਬੰਨ੍ਹ ਕੇ ਇਹਦੀ, ਤੇ ਘੰਟੇ ਕੁ ਵਾਸਤੇ ਇਹਨੂੰ ਰੱਖ ਦੇਣਾ ਵਾ। ਚਾਹੇ ਤੁਸੀਂ ਇਹਦੇ ਉੱਤੇ ਕੋਈ ਭਾਰ ਰੱਖ ਦਿਓ, ਪਰ ਮੈਨੂੰ ਇਹ ਕਿ ਮੇਰੀ ਛਾਨਣੀ ਟੁੱਟ ਨਾ ਜਾਵੇ। ਮੈਂ ਇਹਨੂੰ ਸਿੰਪਲ ਇੱਦਾਂ ਬੰਨ੍ਹ ਕੇ ਰੱਖ ਕੇ ਤੇ ਉੱਪਰ ਦੀ ਫੇਰ ਜਾਲੀ ਨਾਲ ਢੱਕਤਾ ਸੀ ਵੀ ਚਲੋ ਕੋਈ ਮੱਖੀ ਵਗੈਰਾ ਇਹਦੇ ਉੱਪਰ ਨਾ ਬੈਠੇ। ਤੇ ਇਹਨੂੰ ਆਪਾਂ 1 ਘੰਟੇ ਲਈ ਰੱਖ ਦਿੱਤਾ ਸੀ। 1 ਘੰਟੇ ਬਾਅਦ ਫਿਰ ਤੁਸੀਂ ਵੇਖੋਗੇ ਵੀ ਪਨੀਰ ਆਪਣਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਵਾ। ਲਓ ਜੀ, ਹੁਣ 1 ਘੰਟੇ ਬਾਅਦ ਅਸੀਂ ਤੁਹਾਨੂੰ ਇਹਦਾ ਵਿਖਾਉਂਦੇ ਹਾਂ ਜੀ ਸਾਰਾ ਸਿਸਟਮ। ਆਹ ਆਪਣਾ ਪਾਣੀ ਨੁੱਚੜ ਗਿਆ। ਅਜੇ ਵੀ ਇਹ 'ਚ ਪਾਣੀ ਹੋਰ ਹੈਗਾ ਸੀ, ਪਰ ਮੈਂ ਕੀ ਹੈ ਕਿ ਕੱਲ੍ਹ ਨੂੰ ਮਾਰਨਿੰਗ ਟਾਈਮ ਬੱਚਿਆਂ ਲਈ ਤੇ ਸਰ ਲਈ ਸਬਜ਼ੀ ਬਣਾਉਣੀ ਆ, ਤੇ ਉਹ ਥੋੜ੍ਹੀ ਜਿਹੀ ਨਮੀ ਰਹਿ ਵੀ ਜਾਊਗੀ ਤੇ ਕੋਈ ਗੱਲ ਨਹੀਂ ਆ। ਇੰਨਾ ਵਧੀਆ ਸੌਫਟ ਪਨੀਰ, ਜਿਵੇਂ ਨਾ ਮਠਿਆਈ ਹੁੰਦੀ ਆ, ਟੇਸਟ ਵੀ ਇਹਦਾ ਇੰਨਾ ਵਧੀਆ ਬਣਿਆ ਵਾ।
ਹੁਣ ਇਹਨੂੰ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਦੇਖੋ ਕਿੰਨਾ ਸੋਹਣਾ, ਕਿੰਨਾ ਸੌਫਟ ਪਨੀਰ ਹੈ ਨਾ, ਜਿਵੇਂ ਮੱਖਣੀ ਹੁੰਦੀ ਆ, ਕਿੰਨਾ ਵਧੀਆ ਪਨੀਰ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਬਾਜ਼ਾਰੋਂ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਜਿਨ੍ਹਾਂ ਦੇ ਘਰ ਮੱਝਾਂ ਗਾਵਾਂ ਵਾ, ਉਹ ਆਰਾਮ ਨਾਲ ਆਪਣੇ ਬੱਚਿਆਂ ਲਈ ਵਧੀਆ ਫਰੈਸ਼ ਚੀਜ਼ ਆਪਣੀ ਫੈਮਿਲੀ ਵਾਸਤੇ ਘਰੇ ਬਣਾ ਸਕਦੇ ਆ। ਚਾਹੇ ਆਪਣੇ ਬੱਚਿਆਂ ਨੂੰ ਡੇਲੀ ਤੁਸੀਂ ਇੱਕ ਟਾਈਮ ਇੱਦਾਂ ਚੀਜ਼ ਬਣਾ ਕੇ ਖਵਾਓ, ਹੈਲਥ ਵਾਸਤੇ ਵਧੀਆ ਉਹਨਾਂ ਦੀ ਬਜ਼ਾਰੀਆਂ ਚੀਜ਼ਾਂ ਨਾਲੋਂ। ਵੇਖੋ ਕਿੰਨਾ ਸੌਫਟ ਹੈ ਨਾ ਪਨੀਰ। ਤੇ ਇਹਨੂੰ ਆਪਾਂ ਹੁਣ ਕਿਸੇ ਏਅਰ ਟਾਈਟ ਕੱਚ ਦੇ ਕੰਟੇਨਰ 'ਚ ਪਾ ਕੇ ਰੱਖ ਲੈਣਾ। ਮੈਂ ਤਾਂ ਕੱਲ੍ਹ ਮਾਰਨਿੰਗ ਟਾਈਮ ਇਹਨੂੰ ਬਣਾ ਦੇਣਾ ਵਾ ਬੱਚਿਆਂ ਦੇ ਬ੍ਰੇਕਫਾਸਟ ਦੇ ਵਿੱਚ। ਇਹਨੂੰ ਆਪਾਂ ਪਨੀਰ ਨੂੰ 10 ਦਿਨ ਤੱਕ ਇੱਦਾਂ ਹੀ ਏਅਰ ਟਾਈਟ ਕੰਟੇਨਰ 'ਚ ਰੱਖ ਸਕਦੇ ਹਾਂ, ਸੰਭਾਲ ਸਕਦੇ ਹਾਂ। ਇਹ ਬਿਲਕੁਲ ਖਰਾਬ ਨਹੀਂ ਹੋਊਗਾ। ਹਾਂ, ਫਰਿੱਜ 'ਚ ਜ਼ਰੂਰ ਆਪਾਂ ਨੂੰ ਇਹਨੂੰ ਰੱਖਣਾ ਪੈਣਾ ਵਾ ਤੇ ਬਾਕੀ ਖੁੱਲ੍ਹਾ ਨਹੀਂ ਰੱਖਣਾ। ਏਅਰ ਟਾਈਟ ਕੰਟੇਨਰ 'ਚ ਕੱਚ ਦਾ ਹੋਵੇ, ਜੇ ਪਲਾਸਟਿਕ ਦਾ ਹੋਵੇਗਾ ਤਾਂ ਉਹ ਪਲਾਸਟਿਕ ਆਪਣਾ ਅਸਰ ਛੱਡਦੀ ਹੈ। ਸੋ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜੇ ਨਹੀਂ ਕਰਨਾ ਤਾਂ ਤੁਹਾਡੀ ਮਰਜ਼ੀ, ਲਾਈਕ ਜ਼ਰੂਰ ਕਰਨਾ, ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਦੇਣਾ, ਕੋਈ ਸੁਝਾਅ ਹੋਵੇ ਤਾਂ ਜ਼ਰੂਰ ਦੇਣਾ ਜੀ। ਤੇ ਬਾਕੀ ਜੀ ਮਿਲਦੇ ਆਪਾਂ ਨੈਕਸਟ ਕਿਸੇ ਵੀਡੀਓ, ਕਿਸੇ ਸੋਹਣੀ ਜਿਹੀ ਰੈਸਪੀ ਦੇ ਨਾਲ। ਤੇ ਪਰਮਾਤਮਾ ਕਰੇ ਹੁਣ ਬਾਰਿਸ਼ ਵਗੈਰਾ ਹਟੇ ਤੇ ਆਪਾਂ ਚੁੱਲ੍ਹੇ ਅੱਗ ਬਾਲੀਏ ਬਾਹਰ ਤੇ ਸੋਹਣੀ ਸੋਹਣੀ ਵੀਡੀਓ ਬਣਾਈਏ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ, ਦੇਸੀ ਪਰਦੇਸੀ ਬੈਠਿਆਂ ਨੂੰ ਵਾਹਿਗੁਰੂ ਬਰਕਤਾਂ ਪਾਵੇ, ਜੀਆਂ ਦੀਆਂ ਬਰਕਤਾਂ ਦੇਵੇ, ਸੱਚੇ ਪਾਤਸ਼ਾਹ ਕਮਾਈਆਂ ਦੇਵੇ। ਰੱਬ ਰਾਖਾ ਜੀ।